ਕੀ ਨਾਮ ਹੈ?
शमा।
ਅਹ ਕਾ- ਕੀ ਕੰਮ ਕਰਦੇ?
सब्जी का जी।
ਅਹ ਕੀ ਕਹਿਣਾ ਚਾਹੁੰਦੇ ਜਿਹੜੀ ਕਾਰਵਾਈ ਹੋਈ ਹੈ?
हम जी बस ਸਾਡਾ ਰੁਜ਼ਗਾਰ है, ਸਾਡੀ कार्रवाई और क्या है। कमेटी वाले रोज ही दुखी करते हैं हमें। कभी कहो यहाँ से इधर जाओ, कभी कहो इधर, कभी तोड़ फोड़ करने लगते हैं। नुकसान बहुत होता है सर।
ਇਹ ਕਿ- ਕਿਸ ਤਰ੍ਹਾਂ ਲਗਾਈ ਹੋਈ ਹੈ? ਤੇ ਰੇਹੜੀ ਲਗਾਈ, ਅੱਡਾ ਲਗਾਇਆ?
जी, पच्चीस साल से हमारा अड्डा ही है सर।
ਕਿ ਸਾਡੇ ਜਿਹੜੇ ਅੱਡੇ ਹੈਗੇ ਆ, ਇਹ ਰਹਿਣੇ ਚਾਹੀਦੇ।
ਇਹਦਾ ਕੋਈ ਤੁਸੀਂ ਰੇਹੜੀ ਦਾ ਕੋਈ ਲਾਇਸੈਂਸ ਲਿਆ ਹੈਗਾ ਜਾਂ ਤੁਸੀਂ?
ਨਹੀਂ, ਲਾਇਸੈਂਸ ਕੋਈ ਨਗਰ ਨਿਗਮ ਦਿੰਦੇ ਨਹੀਂ।
ਇਹਨਾਂ ਨੂੰ ਬੋਲਣ
नहीं, हमें नहीं देते।
ਪਰ ਲੱਗਦਾ ਵੀ ਜਿਹੜੀ ਕਮੇਟੀ ਲਾਇਸੈਂਸ ਦਿੰਦੀ ਆ, ਉਹ ਰੇਹੜੀ ਵਾਸਤੇ ਦਿੰਦੀ ਆ। ਉਹ ਰੇਹੜੀ ਤੁਸੀਂ ਇੱਕ ਜਗ੍ਹਾ ਤੇ ਖੜੀ ਨਹੀਂ ਕਰ ਸਕਦੇ। ਅੱਡੇ ਤਾਂ ਗੈਰ ਕਾਨੂੰਨੀ।
सर, हम पच्चीस साल से बैठे हैं। डीसी साहब ने, एसएसपी साहब ने भी हमारा मान सम्मान किया था, ठीक है, इसलिए हाँ अपना हौसले नाल।
ਇੱਥੇ ਪੰਜ ਸੱਤ ਸਾਲ ਪਹਿਲਾਂ ਤਾਂ ਇੱਥੇ ਕੋਈ ਵੀ ਰੇਹੜੀ ਨਹੀਂ ਸੀ, ਤੁਸੀਂ ਪੱਚੀ ਸਾਲ ਤੋਂ ਲਗਾ ਰਹੇ।
ਪੱਚੀ ਸਾਲ ਹੋ ਗਏ।
जी, पच्चीस साल हो गई। यहाँ की करा थी मार्केट गवाह है, क्योंकि हम पच्चीस साल से बैठे हैं सर।
ਨਹੀਂ ਹੈ।
मट्टी भी हमने ही डाली यहाँ की कर साफ करके। पच्चीस साल से हमारे बच्चे यहीं हुए सर।
ਤਾਂ ਗੈਰ ਕਾਨੂੰਨੀ ਨਾ, ਤੁਹਾਡੇ ਕੋਲ ਲਾਇਸੈਂਸ ਨਹੀਂ ਹੈ, ਕੋਈ ਕਾਨੂੰਨ ਨਹੀਂ। ਉਹ ਕਹਿੰਦੇ ਵੀ ਸਾਨੂੰ ਉਹਨੇ ਸੁਰੱਖਿਆ ਦਾ ਮਾਮਲਾ ਕੈਂਟ ਦੇ ਏਰੀਏ 'ਚ ਆ ਤੇ ਹੈ ਵੀ ਗੈਰ ਕਾਨੂੰਨੀ ਆ।
ਸੁਰੱਖਿਆ ਦਾ ਮਾਮਲਾ ਕੋਈ।
ਸੋਚਿਆ ਵੀ ਕੋਈ ਕੋਈ ਇਨਕੁਆਰੀ ਗੱਲ ਜਾਂਚ।
देखो सर, जो कैंट वालों को कोई इतराज है, हम उनके साथ हैं। हम एक मिनट से पहले हटा देंगे।
ਤੇ ਉਹ ਵੀ ਗਵਰਨਮੈਂਟ ਦੇ ਅਧਿਕਾਰੀ ਆ, ਅਫਸਰਾਂ ਨੇ ਭੇਜਿਆ।
ठीक है। हाँ जी, फिर उन फिर हमने कह दिया, अपना फर्ज अदा अदा कर लो भाई।
ਇਹ ਸਰ ਜੀ, ਸਬਜ਼ੀ ਦੇ ਅੱਡੇ ਲੱਗਦੇ ਇੱਥੇ ਤਕਰੀਬਨ ਵੀਹ ਪੱਚੀ ਸਾਲ ਹੋ ਗਏ। ਜਦੋਂ ਇੱਥੇ ਅਸੀਂ ਅੱਡੇ ਲਾਏ ਸੀਗੇ, ਪਹਿਲਾਂ ਪੁਲ ਤੋਂ ਉਸ ਪਾਰ ਲੱਗਦੇ ਹੁੰਦੇ ਸੀ, ਉਧਰ ਮਾਰਕੀਟ ਬਣਨ ਲੱਗੀ, ਉਧਰੋਂ ਉਹਨਾਂ ਨੇ ਇੱਧਰ ਭੇਜਤਾ। ਉਸ ਵੇਲੇ ਇੱਥੇ ਕਿੱਕਰ ਸੀਗੀ, ਬਾਬਾ ਫਰੀਦ ਨਗਰ ਤੋਂ ਬਾਅਦ 'ਚ ਹੀ ਆਇਆ। ਉਸ ਤੋਂ ਬਾਅਦ ਜਦੋਂ ਕਿੱਕਰਾਂ ਸੀਗੀ, ਚਾਰ ਪੰਜ ਵਜੇ ਤੋਂ ਬਾਅਦ ਬੰਦਾ ਇੱਥੇ ਲੰਘਣ ਨੂੰ ਵੀ ਡਰਦਾ ਸੀਗਾ। ਟਿੱਬੇ ਸੀਗੇ, ਬਾਬਾ ਢੁ- ਢੂੰਗੇ ਡੱ- ਟਿੱਬੇ ਸੀਗੇ ਇੱਥੇ। ਉਸ ਤੋਂ ਬਾਅਦ ਇੱਧਰ ਆਏ ਅਸੀਂ, ਸਾਫ਼ ਸਫਾਈ ਕੀਤੀ, ਕਿੱਕਰਾਂ ਉਕਰਾਂ ਵੱਢੀ ਹੈ, ਇੱਥੇ ਆਪਦੇ ਠੇ ਜਮਾਏ ਹੈਗੇ ਜੀ। ਉਦੋਂ ਦੇ ਅਸੀਂ ਸੱਠਿਆ- ਸਾਡੇ ਠੇ ਚੱਲਦੇ ਆ ਰਹੇ। ਉਸ ਤੋਂ ਬਾਅਦ ਬਾਬਾ ਫਰੀਦ ਨਗਰ ਕਲੋਨੀ ਕੱਟਣੀ ਸ਼ੁਰੂ ਹੋ ਗਈ, ਇੱਥੇ ਵਸਾਸਤ ਵਧੀਆ ਹੋ ਗਈ ਤੇ ਕੈਂਟ ਆ ਗਿਆ ਆਪਣਾ, ਰੋਡ ਕ੍ਰੋਸ ਕਰਤੀ ਜੀ। ਤੇ ਉਦੋਂ ਦਾ ਅਸੀਂ ਇੱਥੇ ਬੈਠੇ ਹੋਏ ਆ। ਤੇ ਇੱਕ ਜਿਹੜਾ ਕਮੇਟੀ ਵੱਲੋਂ ਉਹ ਦਿੱਤਾ ਗਿਆ ਸੀ, ਜਿਹੜਾ ਵੈਜੀਟੇਰੀਅਨ ਕਾਰਡ ਹੁੰਦਾ ਹੈ, ਉਹਦੇ ਦੋ ਦੋ ਸੌ ਰੁਪਏ ਲਿੱਤੇ ਗਏ ਸੀ। ਉਹ 'ਚ ਹੁੰਦਾ ਜਿਹੜਾ ਫਰੂਟ ਸੇਫਟੀ ਕਹਿ ਦਿੰਦੇ ਆਪਾਂ, ਉਹ 'ਚ ਖਰਾਬ ਸਬਜ਼ੀ ਵਗੈਰਾ ਕੁਝ ਵੀ ਆਪਾਂ ਨਹੀਂ ਵੇਚ ਸਕਦੇ ਆ। ਉਹ ਚੀਜ਼ ਸਾਡੇ ਕੋਲ ਹੈਗੀ ਹੈ। ਜਿਹੜੇ ਉਹ ਪਲੇਟ ਵਗੈਰਾ ਦਿੰਦੇ ਆ, ਉਹ ਰੇਹੜੀਆਂ ਦੀ ਦਿੰਦੇ ਆ, ਸਾਡੇ ਅੱਡੋਂ ਦੀ ਕੋਈ ਨਹੀਂ ਦਿੰਦੇ। ਉਹ ਚੀਜ਼ ਸਾਡੇ ਕੋਲ ਸਬੂਤ ਹੈਗੇ ਆ ਜੀ, ਸਾਡੇ ਕੋਲ ਲੱਗੇ ਹੋਏ ਹੈਗੇ। ਕੁਝ ਰੇਹੜੀਆਂ ਵਾਲੇ ਵੀ ਹੈਗੇ, ਉਹਨਾਂ ਕੋਲ ਵੀ ਲੱਗੇ ਹੋਏ ਆ। ਬਾਕੀ ਹੋਰ ਕੁਝ ਸਾਡੇ ਕੋਲ ਲਾਇਸੈਂਸ ਵਗੈਰਾ ਦੀ ਕੋਈ ਗੱਲ ਨਹੀਂ ਹੋਈ।
ਜਿਹੜਾ ਫੂਡ ਸੇਫਟੀ ਮਹਿਕਮਾ ਹੈਗਾ, ਉਹ ਇਜਾਜ਼ਤ ਨਹੀਂ ਦਿੰਦਾ ਵੀ ਰੇਹੜੀ ਹੈ ਜਾਂ ਤੁਸੀਂ ਕੋਈ ਆ। ਉਹ ਸਿਰਫ ਇਹ ਕਹਿੰਦਾ ਕਿ ਵੀ ਤੁਸੀਂ ਸਾਫ ਸੁਥਰਾ ਵਿੱਚ।
ਹਾਂਜੀ, ਉਹ ਸਾਡੇ ਕੋਲ ਇਹੀ ਚੀਜ਼ ਵਾਸਤੇ ਆਏ ਸੀਗੇ।
ਉਹ ਜਿਹੜੇ ਅੱਡੇ ਆ ਜਿਹੜੇ ਇਹ ਅੱਡੇ ਤਾਂ ਗਵਰਨਮੈਂਟ ਕਹਿੰਦੀ ਹੈ ਗੈਰ ਕਾਨੂੰਨੀ ਆ, ਕਿਉਂਕਿ ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਹੀ ਨਹੀਂ ਦਿੱਤਾ ਗਵਰਨਮੈਂਟ ਨੇ।
ਹਾਂਜੀ। ਨਹੀਂ ਸਰ ਜੀ, ਦੇਖੋ, ਜਿਹੜਾ ਗੈਰ ਕਾਨੂੰਨੀ ਹੈਗਾ ਜੀ, ਉਹ ਅਸੀਂ ਵੀ ਮੰਨਦੇ ਆ, ਉਸ ਦੀ ਅਸੀਂ ਵੀ ਪਾਲਣ ਕਰਦੇ ਹੈਗੇ ਜੀ। ਪਰ ਸਾਨੂੰ ਇੰਨਾ ਟਾਈਮ ਹੋ ਗਿਆ, ਉਸ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ ਜੀ। ਦੇਖੋ, ਜੇ ਹਟਾਣਾ ਹੀ ਸੀ ਤਾਂ ਸ਼ੁਰੂ 'ਚ ਹੀ ਹਟਾਣਾ ਸੀ, ਜਦੋਂ ਇੱਥੇ ਛਾਉਣੀ ਆਈ ਸੀਗੀ ਜੀ।
ਛਾਉਣੀ ਵੀ ਆ ਗਈ, ਸਾਰਾ ਕੁਝ ਹੋ ਗਿਆ, ਬਾਬਾ ਫਰੀਦ ਨਗਰ ਬਸਾਸਤ ਆ ਗਈ, ਸਾਰਾ ਕੁਝ ਹੋ ਗਿਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਹੁਣੀ ਦੋ ਤਿੰਨ ਮਹੀਨਾ ਤੋਂ ਕਾਰਵਾਈ ਚੱਲ ਰਹੀ ਹੈ। ਇਸ ਤੋਂ ਪਹਿਲੇ ਕਮੇਟੀ ਵਾਲੇ ਆਏ ਸੀਗੇ ਜੀ ਮੁਲਾਜ਼ਮ, ਉਹਨਾਂ ਨੇ ਕਿਹਾ ਸੀ ਅੱਡੇ ਤੁਸੀਂ ਆਪਦੇ ਪਿੱਛੇ ਕਰ ਲਓ। ਅਸੀਂ ਸੱਤ ਸੱਤ ਅੱਠ ਅੱਠ ਫੁੱਟ ਪਿੱਛੇ ਕਰ ਲਏ ਸੀਗੇ ਜੀ। ਸਾਰਿਆਂ ਨੂੰ ਆਉਣ ਜਾਣ 'ਚ, ਲੰਘਣ ਟੱਪਣ ਨੂੰ ਸੇਫਟੀ ਹੋ ਗਈ ਸੀ।
ਬਾਅਦ ਚ ਆਈ ਹੈਗੀ ਤੁਹਾਡੇ ਬਾਅਦ ਚ ਆਈ ਹੈ ਤੁਹਾਡੇ ਅੱਡੇ?
ਛਾਉਣੀ ਨਹੀਂ ਨਹੀਂ ਛਾਉਣੀ ਉਸ ਵੇਲੇ ਆਈ ਸੀ ਵੀਹ ਪੱਚੀ ਸਾਲ ਪਹਿਲਾਂ ਆਏ ਨਹੀਂ, ਅੱਡੇ ਲੱਗਣ ਤੋਂ ਬਾਅਦ ਨਹੀਂ ਆਈ। ਪਹਿਲਾਂ ਇੱਥੇ ਟਿੱਬੇ ਸੀ। ਪਹਿਲਾਂ ਆ ਜਿਹੜਾ ਵਿਕਰਮ ਬਤਰਾ ਗੇਟ, ਇਹ ਬਾਅਦ ਚ ਹੀ ਬਣਿਆ। ਉਹ ਇੱਧਰਲੇ ਇਹ ਸੀਗੇ ਸੀ ਆਪਣੇ ਜਿਹੜੇ ਗੇਟ ਹੈਗੇ ਮੇਨ ਰੋਡ ਵਾਲੇ ਸੀਗੇ, ਇਹ ਬਾਅਦ ਚ ਹੀ ਬਣਿਆ ਇੱਧਰ। ਤੇ ਉਦੋਂ ਤੇ ਅਸੀਂ ਬੈਠੇ ਹੋਏ ਹੈਗੇ ਜੀ, ਆਪਣਾ ਕਾਰੋਬਾਰ ਚਲਾਈ ਜਾਂਦੇ ਆ। ਸਾਡੇ ਭੈਣ ਭਰਾ ਹੈਗੇ, ਮਾਂ ਪਿਓ ਹੈਗੇ, ਸਾਰੇ ਇੱਥੋਂ ਹੀ ਚੱਲਦੇ ਆ ਜੀ ਸਾਡਾ ਪਰਿਵਾਰ।
ਲੱਗਦਾ ਨਹੀਂ ਵੀ ਜਿਵੇਂ ਦੁਕਾਨਾਂ ਸਾਰੀਆਂ ਉਹ ਕਿਰਾਇਆ ਵੀ ਦਿੰਦੇ ਆ, ਐਡਾ ਵੱਡਾ ਬਿਜ਼ਨਸ ਚਲਾਉਂਦੇ ਆ, ਪਰ ਤੁਸੀਂ ਤਾਂ ਫ੍ਰੀ ਚ ਬੈਠੇ, ਇੱਥੇ ਕੋਈ ਕਿਰਾਇਆ ਵੀ ਹੈ।
ਹਾਂਜੀ ਹਾਂਜੀ ਸਾਡਾ ਕੋਈ ਕਿਰਾਇਆ ਨਹੀਂ ਹੈਗਾ ਜੀ। ਆਪਾਂ ਇਸ ਗੱਲ ਨੂੰ ਤਾਂ ਕਹਿੰਦੇ ਹਾਂ ਜੀ, ਆਪਾਂ ਇਹ ਨਹੀਂ ਕਹਿੰਦੇ ਕੋਈ ਸਾਡੇ ਨਾਲ ਧੱਕਾ ਕਰਦਾ ਕੁਝ ਵੀ। ਬਸ ਆਏ ਦਿਨ ਇੱਕ ਜਿਹੜਾ ਕਮੇਟੀ ਹੈ ਉਹੀ ਆਉਂਦੇ ਆ ਜਦੋਂ ਸਾਨੂੰ ਔਖਾ ਹੁੰਦਾ।
ਕਿ ਏਡੀ ਵੱਡੀ ਸਾਡਾ ਮੁੱਕੀ ਹੋਈ ਸਾਰਾ ਸਾਰਾ ਵਾਪਸ ਕਰ ਰਹੇ ਨੇ।
ਉਹ ਤਾਂ ਜੀ ਠੀਕ ਹੈ ਜੀ ਗੱਲ ਆ। ਪ੍ਰਾਈਵੇਟ ਪਹਿਲਾਂ ਇਹ ਢਿੱਲੋਂ ਢਿੱਲੋਂ ਦੀ ਵੱਸਦੀ ਹੁੰਦੀ ਸੀ ਪ੍ਰਾਈਵੇਟ ਥਾਂ ਤੇ, ਹੁਣ ਬਾਅਦ ਚ ਕਹਿਣ ਲੱਗੇ ਬਈ ਇਹ ਕਮੇਟੀ ਦੇ ਅੰਡਰ 'ਚ ਆਉਂਦੀ ਹੈ, ਕੋਈ ਕਹਿਣ ਲੱਗੇ ਬਿਜਲੀ ਦਫ਼ਤਰ ਦੇ ਅੰਡਰ 'ਚ ਆਉਂਦੀ ਹੈ, ਕੋਈ ਕਹਿਣ ਲੱਗੇ ਆਰਮੀ ਦੇ ਅੰਡਰ 'ਚ ਆਉਂਦੀ ਹੈ। ਬਸ ਇਹ ਤਾਂ ਰੌਲਾ ਹੁਣ ਚੱਲੀ ਜਾਂਦਾ ਹੈ, ਪਰ ਸਾਨੂੰ ਕੋਈ ਆਰਮੀ ਵਾਲਾ ਨਹੀਂ ਆਸ ਅੱਜ ਤੱਕ ਕਿਹਾ। ਜਿਨ੍ਹਾਂ ਦੀ ਥਾਂ ਸੀਗੀ ਪਹਿਲਾਂ ਨਾਮ ਵੱਜਦਾ ਸੀ ਉਹਨਾਂ ਦਾ, ਉਹਨਾਂ ਨੇ ਨਹੀਂ ਕਿਸੇ ਨੇ ਕਿਹਾ। ਜਦੋਂ ਵੀ ਆਉਂਦੇ ਇੱਥੇ ਕਮੇਟੀ ਵਾਲੇ ਆਉਂਦੇ ਜੀ, ਹੋਰ ਕੋਈ ਨਹੀਂ ਆਉਂਦਾ ਜੀ।
ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਾਹਿਲ ਸ਼ਰਮਾ ਜੀ। ਜਿਹੜੀ ਕਾਰਵਾਈ ਹੈ ਜੀ, ਅਸੀਂ ਬੀਬੀ ਵਾਲਾ ਚੌਂਕ ਦੇ ਉੱਤੇ ਜਿਹੜੇ ਵੀ ਕਿਸੇ ਨੇ ਆਰਜੀ ਕਰੋਚਮੈਂਟ ਤੇ ਸ਼ੈੱਡ ਵਗੈਰਾ ਪਾ ਰੱਖੇ ਸੀਗੇ ਜੀ, ਉਹਨਾਂ ਨੂੰ ਅਸੀਂ ਰਿਮੂਵ ਕਰਾ ਰਹੇ ਹਾਂ ਜੀ।
ਤੇ ਕਿ- ਕਿੰਨੀਆਂ ਕੁ ਦੇਰ ਦੀਆਂ ਨੇ ਤੇ ਕਿਉਂ ਕਰਵਾਈ ਜਾ
ਅਹ ਰੇਹੜੀਆਂ ਸ਼ਬਦ ਤਾਂ ਮੈਂ ਸ਼ਾਇਦ ਨਾ ਹੀ ਵਰਤਾਂ ਜੀ, ਕਿਉਂਕਿ ਜ਼ਿਆਦਾਤਰ ਕੀ ਹੈ ਜੀ, ਇੱਥੇ ਅੱਡੇ ਹੀ ਬਣਾ ਰੱਖੇ ਸਾਰਿਆਂ ਨੇ। ਆਰਜੀ ਕਰੋਚਮੈਂਟ ਦੇ ਸ਼ੈੱਡ ਪਾ ਪਾ ਕੇ ਜੀ ਸਾਰਿਆਂ ਨੇ ਅੱਡੇ ਬਣਾ ਲਏ ਜੀ। ਤੇ ਬਹੁਤ ਟਾਈਮ ਪੁਰਾਣੇ ਆ ਜੀ। ਬਹੁਤ ਵਾਰੀ ਇਹਨਾਂ ਨੂੰ ਅਸੀਂ ਵਾਰਨਿੰਗ ਵੀ ਦੇ ਕੇ ਗਏ ਆ ਵੀ ਤੁਸੀਂ ਆਪਦੇ ਆਹ ਸ਼ੈੱਡ ਵਗੈਰਾ ਉਤਾਰ ਕੇ ਜੇ ਕਿਸੇ ਨੇ ਰੋਜੀ ਰੋਟੀ ਕਮਾਉਣੀ ਹੈ ਤਾਂ ਨੋਰਮਲ ਜਿਵੇਂ ਆ- ਆਮ ਜਿਵੇਂ ਰੇਹੜੀ ਵਗੈਰਾ ਲਾ ਕੇ ਤੁਸੀਂ ਆਪਦਾ ਸਮਾਨ ਵਗੈਰਾ ਵੇਚ ਲਓ ਜੀ। ਪਰ ਅੱਜ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਫੋਨ ਆਇਆ ਸੀ, ਜਿਵੇਂ ਸਿਵਲ ਡਿਫੈਂਸ ਦਾ ਏਰੀਆ ਹੋਣ ਕਾਰਨ ਜੀ, ਜਿਹੜੀ ਉਹਨਾਂ ਦੀ ਗਾਈਡਲਾਈਨ ਹੈਗੀ ਵੀ ਉਹਨਾਂ ਦੇ ਆਲੇ ਦੁਆਲੇ ਜਿਹੜਾ ਵੀ ਕੋਈ ਇਦਾਂ ਦੀ ਆਰ ਆਰਜੀ ਕਰੋਚਮੈਂਟ ਹੈ ਜੋ ਸਾਡੇ ਅੰਡਰ ਹੁੰਦੀ ਜੀ, ਅਸੀਂ ਉਹਨੂੰ ਹਟਾਉਣ ਵਾਸਤੇ ਆ ਗਏ ਜੀ।
ਉਹਨਾਂ ਕੋਈ ਬੜੀਆਂ ਦੇ ਰੇਹੜੀਆਂ ਦੇ ਦਿੱਤੇ ਗਏ?
ਅਹ ਸਰ, ਉਹਦੇ ਬਾਰੇ ਹਜੇ ਮੈਂ ਇਹਨਾਂ ਤੋਂ ਕੋਈ ਇੰਨਾ ਚੈੱਕ ਨਹੀਂ ਕੀਤਾ, ਕਿਉਂਕਿ ਜ਼ਿਆਦਾਤਰ ਕੀ ਹੈ ਜੀ, ਇਹ ਰੇਹੜੀਆਂ ਤਾਂ ਹੈ ਹੀ ਨਹੀਂ ਜੀ। ਸਾਰਿਆਂ ਨੇ ਇਹਨਾਂ ਨੇ ਕੀ ਹੈ ਜੀ, ਆਪਦੇ ਸ਼ੈੱਡ ਪਾ ਕੇ ਇੱਥੇ ਕਵਰ ਕਰ ਰੱਖਿਆ ਜੀ ਸਾਰਾ ਏਰੀਆ।
ਸੁਰੱਖਿਆ ਦੇ ਮਾਮਲੇ ਨੂੰ ਇਹ ਛਾਉਣੀ
ਸਰ, ਉਹਦੇ ਧਿਆਨ ਵਿੱਚ ਹੀ ਦੇਖਦੇ ਹਾਂ ਜੀ, ਸਾਰੇ ਅਫਸਰਾਂ ਨੇ ਫੈਸਲਾ ਲਿਆ ਵੀ ਇਹਨਾਂ ਨੂੰ ਅਹ, ਖਾਲੀ ਕਰਵਾ ਲਿਆ ਜਾਵੇ। ਜਿਹੜੇ ਕੋਈ ਇਹੋ ਜਿਹੇ ਹੈਗੇ ਆ ਕੱਚੇ, ਜਿਹੜੇ ਆਪਾਂ ਮੌਕੇ ਤੇ ਜਾ ਕੇ ਖਾਲੀ ਕਰਾ ਸਕਦੇ ਏਰੀਏ, ਉਹ ਪਹਿਲ ਦੇ ਆਧਾਰ ਤੇ ਅਸੀਂ ਕਰਵਾਈ ਜਾਂਦੇ ਹਾਂ ਜੀ।
ਇਹ ਕਰ ਰਹੇ ਕੋਈ ਕੋਰਟ ਕਰ ਤਾਂ ਨਹੀਂ ਕੀਤਾ?
ਅਹ ਸਰ, ਹਜੇ ਤੱਕ ਤਾਂ ਨਹੀਂ। ਕਈਆਂ ਨੂੰ ਸ਼ਾਇਦ ਮਿਸਗਾਈਡ ਹੋ ਗਈ ਸੀ ਵੀ ਸ਼ਾਇਦ ਸਾਡਾ ਜਿਹੜਾ ਹੈਗਾ ਪਰਮਾਨੈਂਟ ਜਾਂ ਮੰਨ ਲਓ ਇਸ ਤੇ ਇਹਨਾਂ ਦਾ ਜਿਹੜੀ ਕਾਰਵਾਈ ਹੋ ਰਹੀ ਹੈ ਉਹ ਗਲਤ ਹੋ ਰਹੀ ਹੈ, ਜਾਂ ਇਹਨਾਂ ਨੂੰ ਸੀਗਾ ਵੀ ਇੱਕ ਇੱਥੇ ਪਾਰਕਿੰਗ ਦੀ ਜ਼ਿਆਦਾ ਸਮੱਸਿਆ ਹੁੰਦੀ ਜੀ। ਇੱਕ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਸੀਗਾ ਵੀ ਸ਼ਾਇਦ ਪਾਰਕਿੰਗ ਦੀ ਸਮੱਸਿਆ ਨੂੰ ਕਰਕੇ ਵੀ ਅਸੀਂ ਪਿੱਛੇ ਪਿੱਛੇ ਹੋ ਜਾਈਏ ਤਾਂ ਕਰਕੇ, ਪਰ ਅਸਲ ਜਿਹੜੀ ਇਹਦੇ 'ਚ ਹੈਗੀ ਆ, ਸਿਵਲ ਦਾ ਏਰੀਆ ਹੋਣ ਕਾਰਨ ਹੀ ਜਿਹੜੀ ਅੱਜ ਕੱਲ੍ਹ ਹਾਲਾਤ ਚੱਲਦੇ ਜੀ, ਉਹਨਾਂ ਨੂੰ ਦੇਖਦਿਆਂ ਹੋਇਆ ਇਹਨਾਂ ਨੂੰ ਹਟਾ ਰਹੇ ਜੀ ਅਸੀਂ ਇੱਕ ਵਾਰ।